ਉਹਨਾਂ ਨੇ ਮੈਨੂੰ 20 ਤਰੀਕ ਨੂੰ ਬੁਲਾ ਲਿਆ, ਲੇਕਿਨ ਕੱਲ੍ਹ ਮੈਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਤਾਂ ਉਹ ਕਹੇ, ਗੁਰੂ ਸਾਹਿਬ ਦਾ ਇੱਕ ਵਾਕ ਹੈ ਕਿ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕੂੜਾ ਹੁੰਦਾ ਝੂਠਾ, ਇਹਦਾ ਮਤਲਬ ਝੂਠਾ ਹੈ ਕਿ ਜਦੋਂ ਕੋਈ ਸੱਚ ਬੋਲਦਾ ਹੈ ਤਾਂ ਸੱਚੇ ਬੰਦੇ ਦੀ ਗੱਲ ਸੁਣ ਕੇ ਝੂਠੇ ਨੂੰ ਅੱਗ ਲੱਗਦੀ ਹੈ। ਉਹ ਅੱਗ ਕੱਲ੍ਹ ਸਰਕਾਰ ਨੂੰ ਲੱਗੀ ਹੈ ਤੇ ਮੈਨੂੰ 20 ਤਰੀਕ ਨੂੰ ਬੁਲਾਉਣਾ ਸੀ, ਅੱਜ ਦੇ ਦਿਨ ਬੁਲਾ ਲਿਆ, ਜਦ ਦਫ਼ਤਰਾਂ ਨੂੰ ਸਾਰਿਆਂ ਨੂੰ ਛੁੱਟੀ ਹੈ। ਤੁਸੀਂ ਦੇਖੋਗੇ ਚੰਨੀ ਵਾਸਤੇ ਅੱਜ ਸਪੈਸ਼ਲ ਪੰਜਾਬ ਸਰਕਾਰ ਦੇ ਦਫ਼ਤਰ ਖੁੱਲ੍ਹ ਰਹੇ ਹੈ, ਚੰਨੀ ਨੂੰ ਹੈਰਾਨ ਕਰਨ ਵਾਸਤੇ, ਟੌਰਚਰ ਕਰਨ ਵਾਸਤੇ। ਔਰ ਦਿਨ ਚੁਣਿਆ ਵਿਸਾਖੀ ਦਾ ਤੇ ਅੰਬੇਦਕਰ ਸਾਹਿਬ ਦਾ। ਵਿਸਾਖੀ ਉਹ ਦਿਨ ਹੈ ਜਦੋਂ ਗੁਰੂ ਸਾਹਿਬ ਨੇ ਜ਼ਬਰ ਔਰ ਜ਼ੁਲਮ ਦੇ ਖਿਲਾਫ, ਉਸ ਸਮੇਂ ਦੀਆਂ ਜ਼ਾਲਮ ਸਰਕਾਰਾਂ ਦੇ ਖਿਲਾਫ ਆਪਣਾ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਿੱਖ ਕੌਮ ਨੂੰ ਸ਼ਕਤੀ ਦਿੱਤੀ, ਤਿਆਰ ਕੀਤਾ ਜ਼ਬਰ ਔਰ ਜ਼ੁਲਮ ਔਰ ਸਰਕਾਰਾਂ ਦੇ ਖਿਲਾਫ ਲੜਨ ਵਾਸਤੇ। ਸੋ ਚੰਗਾ ਹੋ ਗਿਆ ਭਗਵੰਤ ਮਾਨ ਜੀ, ਤੁਸੀਂ ਅੱਜ ਦਾ ਦਿਨ ਚੁਣਿਆ। ਅੱਜ ਮੈਨੂੰ ਵੀ ਆਪਣੇ ਗੁਰੂ ਤੋਂ, ਆਪਣੇ ਚਮਕੌਰ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਤੋਂ, ਸਰਹੰਦ ਸਾਹਿਬ, ਸਰਹੰਦ ਦੇ ਦੀਵਾਰ ਵਿੱਚ ਚਿਣੇ ਗਏ ਛੋਟੇ ਸਾਹਿਬਜ਼ਾਦਿਆਂ ਤੋਂ ਅੱਜ ਸ਼ਕਤੀ ਮਿਲ ਰਹੀ ਹੈ ਤੁਹਾਡੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਜਿਹੜਾ ਤੁਸੀਂ ਮੇਰੇ ਤੇ ਜ਼ੁਲਮ ਢਾਉਣ ਰਹੇ ਹੋ ਇੱਕ ਸਾਲ ਤੋਂ ਤੇ ਆਉਣ ਵਾਲੇ ਦਿਨਾਂ ਵਿੱਚ ਢਾਉਣ ਜਾ ਰਹੇ ਹੋ। ਔਰ ਮੈਂ ਪਹਿਲੇ ਦਿਨ ਤੇ ਕਿਹਾ ਸੀ ਕਿ ਮੈਂ ਇਸ ਨੂੰ ਆਪਣੇ ਪਿੰਡੇ ਤੇ ਸਹਾਂਗਾ। ਮੈਂ ਧੰਨਵਾਦੀ ਹਾਂ ਫੇਰ ਵੀ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਅੱਜ ਇਹ ਪ੍ਰੈਸ ਕਾਨਫਰੰਸ ਕਰਕੇ ਮੇਰੇ ਨਾਲ ਆ ਕੇ ਬੈਠੇ ਹੈ। ਮੈਂ ਇਕੱਲਾ ਜਾਵਾਂਗਾ ਉੱਥੇ, ਤੁਸੀਂ ਮੈਨੂੰ ਬਿਠਾਓ, ਫੜੋ, ਕੁੱਟੋ, ਮਾਰੋ, ਜੇਲ੍ਹ 'ਚ ਭੇਜੋ, ਤੁਹਾਡੇ ਤੇ ਹੈ, ਕਰੋ ਜੋ ਕਰਨਾ ਹੈ। ਇਹ ਅੱਜ ਮੈਨੂੰ ਫੜ ਵੀ ਸਕਦੇ ਹੈ, ਬਿਠਾਉਣਾ ਤਾਂ ਹੈਗਾ ਹੀ ਹੈ, ਅੰਦਰ ਵੀ ਭੇਜ ਸਕਦੇ ਹੈ ਤੇ ਇੱਕ ਨਾ ਇੱਕ ਦਿਨ ਮਾਰ ਵੀ ਸਕਦੇ ਹੈ, ਜਾਨ ਤੋਂ ਵੀ ਮਾਰ ਸਕਦੇ ਹੈ, ਲੇਕਿਨ ਮੈਂ ਉਹਦੇ ਵਾਸਤੇ ਹਰ ਪਾਸੇ ਨੂੰ ਤਿਆਰ ਹੈ, ਕਿਉਂਕਿ ਅੱਜ ਗੁਰੂ ਦਾ ਦਿਨ ਹੈ ਜਿਸ ਨੇ ਸਾਨੂੰ ਸ਼ਕਤੀ ਦਿੱਤੀ ਹੈ। ਅੱਜ ਉਸ ਰਹਿਬਰ ਦਾ ਵੀ ਦਿਨ ਹੈ, ਅੰਬੇਦਕਰ ਸਾਹਿਬ ਦਾ, ਜਿਹਨੇ ਕਿਹਾ ਹੈ, "ਪੜ੍ਹੋ, ਜੁੜੋ ਔਰ ਸੰਘਰਸ਼ ਕਰੋ।"
ਮੈਂ ਆਪਣੇ ਬਚਪਨ ਤੋਂ ਸੰਘਰਸ਼ ਕਰਦਾ ਆ ਰਿਹਾ ਹਾਂ। ਜਿਸ ਦਿਨ ਮੇਰੀ ਆਜ਼ਾਦ ਚੋਣ ਲੜਿਆ ਸੀ ਮੈਂ, ਇੱਕ ਦਿਨ ਪਹਿਲਾਂ ਰੈਲੀ ਹੋਈ ਸੀ। ਆ ਚਮਕੌਰ ਸਾਹਿਬ ਦਾ ਬੰਦਾ ਬੈਠਾ ਹੈ, ਰੈਲੀ ਵਿੱਚ ਬੋਲਿਆ ਸੀ ਮੈਂ, ਆਜ਼ਾਦ ਖੜਾ ਹੋਇਆ, ਕਿ ਮੈਨੂੰ ਕੋਈ ਰਜਵਾੜਾ ਔਰ ਅਮੀਰ ਵੋਟ ਨਾ ਪਾਵੇ, ਮੈਂ ਗਰੀਬ ਲੋਕਾਂ ਦਾ ਨੁਮਾਇੰਦਾ। ਇਹ ਰੈਲੀ ਵਿੱਚ ਕਿਹਾ ਸੀ ਔਰ ਆਜ਼ਾਦ ਜਿੱਤ ਗਿਆ ਸੀ। ਮੇਰੇ ਖੂਨ ਨੂੰ ਚੇਂਜ ਨਹੀਂ ਕਰ ਸਕਦੇ ਇਹ ਲੋਕ ਕਿ ਮੈਂ ਗਰੀਬ ਲੋਕਾਂ ਦੇ ਖਿਲਾਫ ਦੇ ਆਵਾਜ਼ ਬੁਲੰਦ ਨਾ ਕਰਾਂ ਤੇ ਸਿੱਖੀ ਦੀ ਆਵਾਜ਼ ਬੁਲੰਦ ਨਾ ਕਰਾਂ। ਕੱਲ ਤਕਲੀਫ ਕਿਆ ਲੱਗੀ ਹੋਈ ਹੈ? ਗੱਲ ਉਹੀ ਹੋਈ ਹੈ ਜੋ ਗੁਰੂ ਸਾਹਿਬ ਨੇ ਕਿਹਾ ਹੈ ਕਿ ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ। ਗੱਲ ਇਹੀ ਹੋਈ ਹੈ ਕਿ ਕੱਲ ਜਦੋਂ ਮੈਂ ਆਪਣੇ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ, ਉਸ ਦੇ ਜਥੇਦਾਰ ਸਾਹਿਬ ਦੀ ਜੋ ਇਹਨਾਂ ਨੇ ਉਹਨਾਂ ਦੇ ਖਿਲਾਫ ਬੋਲੇ ਹੈ, ਜੋ ਮੁੱਖ ਮੰਤਰੀ ਨੇ ਉਹਨਾਂ ਦੀ ਆਪਣੇ ਆਪ 'ਚ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਤੇ ਜਦ ਮੈਂ ਖਿਲਾਫ ਬੋਲਿਆ ਤਾਂ ਤਿਲ ਮਿਲਾਏ ਹੈ। ਮੈਂ ਜਾਣਾ ਹੈ, ਲੇਕਿਨ ਮੈਂ ਅੱਜ ਫੇਰ ਕਹਿਣਾ ਕਿ ਕੱਲ ਮੈਂ 10-12 ਸਵਾਲ ਖੜੇ ਕੀਤੇ ਹੈ, ਉਹਨਾਂ ਦਾ ਸਵਾਲਾਂ ਦਾ ਜਵਾਬ ਵੀ ਦਿਓ। ਮੈਨੂੰ ਤਾਂ ਤੁਸੀਂ 20 ਤਰੀਕ ਨੂੰ ਬੁਲਾਣਾ ਸੀ, 14 ਨੂੰ ਬੁਲਾ ਲਿਆ ਕਿ ਸਾਡੀ ਬੀਬੀ ਜੀ ਜਿਨ੍ਹਾਂ ਦੇ ਪਤੀ ਚਲੇ ਗਏ ਹੈ, ਉਹਨਾਂ ਦੀ ਕੰਪੇਨ ਨਾ ਮੈਂ ਕਰ ਸਕਾਂ। ਲੇਕਿਨ ਉਹ ਗੱਲਾਂ ਜਿਹੜੀਆਂ ਮੈਂ ਕੱਲ ਰੇਜ਼ ਕੀਤੀਆਂ, ਜਿਹਦੇ ਵਿੱਚ ਸਭ ਤੋਂ ਪਹਿਲੀ ਗੱਲ ਹੈ ਕਿ ਭਾਈ ਤੂੰ ਸਾਡੇ ਕੌਮ ਦੇ ਜਥੇਦਾਰ ਸਾਹਿਬ ਦੇ ਖਿਲਾਫ ਕਿਸ ਤਰ੍ਹਾਂ ਤੇ ਗੱਲ ਕੀਤੀ, ਕਿਸ ਤਰ੍ਹਾਂ ਉਹਨਾਂ ਨੂੰ ਨੁਕਤਾਚੀਨੀ ਕੀਤੀ, ਉਹਨਾਂ ਨੂੰ ਕਿਉਂ ਬੋਲਿਆ, ਇਹਦਾ ਜਵਾਬ ਦੇਵੇ। ਤੂੰ ਨਹੀਂ ਹੈ ਸਿੱਖ ਤਾਂ ਨਾ ਸਹੀ, ਤੂੰ ਨਹੀਂ ਮੰਨਦਾ ਨਾ ਮੰਨ ਸਿੱਖ ਕੌਮ ਨੂੰ। ਇਹ ਠੀਕ ਹੈ, ਤੂੰ ਸਿੱਖ ਕੌਮ ਦੇ ਘਰ ਦੇ ਵਿੱਚ ਪੈਦਾ ਜ਼ਰੂਰ ਹੋਇਆ ਹੈ, ਤੈਨੂੰ ਪਤਾ ਹੋਣਾ ਚਾਹੀਦਾ ਸੀ ਸੰਪਰਦਾਵਾਂ ਤੇ ਸਾਡੇ ਸੰਸਕਾਰਾਂ ਦਾ। ਔਰ ਅੱਜ ਤੱਕ ਇਸ ਨੇ ਕੋਈ ਮਾਫੀ ਨਹੀਂ ਮੰਗੀ ਜਥੇਦਾਰ ਸਾਹਿਬ ਤੋਂ ਕਿ ਜਥੇਦਾਰ ਸਾਹਿਬ, ਮੈਂ ਤੁਹਾਡੇ ਖਿਲਾਫ ਗਲਤ ਬੋਲ ਗਿਆ। ਦੂਸਰਾ ਮਸਲਾ ਮੈਂ ਬੇਅਦਬੀ ਦਾ ਉਠਾਇਆ ਕੱਲ। ਬੇਅਦਬੀ ਦਾ ਇਨਸਾਫ ਦਿਓ ਸਿੱਖ ਕੌਮ ਨੂੰ, ਤਾਂ ਤਿਲ ਮਿਲਾਏ ਹੈ ਕੱਲ ਇਹ ਕਿ ਯਾਰ ਇਹ ਤਾਂ ਕੋਈ ਗੱਲ ਹੀ ਨਹੀਂ ਸੀ ਹੋ ਰਹੀ, ਅੱਜ ਬੇਅਦਬੀ ਦੀ ਗੱਲ ਕਿਸ ਤਰ੍ਹਾਂ ਕਰਤੀ ਇਹਨੇ ਸਾਡੀ ਇਲੈਕਸ਼ਨ ਦੇ ਵਿੱਚ ਜਾ ਕੇ। ਅਸੀਂ ਤਾਂ ਕੈਪਟਨ ਅਮਰਿੰਦਰ ਸਿੰਘ ਸਾਡਾ ਮੁੱਖ ਮੰਤਰੀ ਸੀ, ਮੇਰੀ ਤਾਂ ਉਹਦੇ ਨਾਲ ਕੋਈ ਬੈਰ ਹੀ ਨਹੀਂ ਸੀ, ਮੇਰੇ ਨਾਲ ਤਾਂ ਅੱਜ ਵੀ ਚੰਗੇ ਰਿਲੇਸ਼ਨ ਹੋ ਸਕਦੇ ਆ। ਲੇਕਿਨ ਅਸੀਂ ਸਰਕਾਰ ਬਦਲੀ ਆਪਣੀ ਇਹਨਾਂ ਇਸ਼ੂਜ਼ ਤੇ।
ਔਰ ਅਸੀਂ ਅੱਗੇ ਤੋਰਿਆ ਬੇਅਦਬੀ ਦੇ ਮਾਮਲੇ ਨੂੰ, ਸੱਚੇ ਸੌਦੇ ਵਾਲਿਆਂ ਦੇ ਨਾਲ ਉਹਨਾਂ ਦੇ ਬਾਬੇ ਨੂੰ ਬੁਲਾਇਆ। ਹਾਈ ਕੋਰਟ ਨੇ ਰਾਹਤ ਦਿੱਤੀ ਤਾਂ ਜੇਲ੍ਹ ਵਿੱਚ ਜਾ ਕੇ ਸੁਣ ਕੇ ਸਾਡੀ ਸਿੱਟ ਨੇ ਉਹਨੂੰ ਦੋਸ਼ੀ ਪਾ ਕੇ ਉਹਨੂੰ ਇੰਡਿਕਟ ਕੀਤਾ ਕੇਸ ਦੇ ਵਿੱਚ, ਤੇ ਇਸ ਨੇ ਉਹ ਗੱਲ ਅੱਗੇ ਨਹੀਂ ਤੋਰੀ। ਅੱਜ ਸਿੱਖੀ ਦਾ ਦਿਨ ਹੈ, ਅੱਜ ਦੇ ਦਿਨ ਸਿੱਖ ਕੌਮ ਦਾ ਜਨਮ ਦਿਨ ਹੈ ਅੱਜ। ਤੇ ਉਹ ਗੁਰੂ ਸਾਡਾ ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣਾ ਮੱਥਾ ਟੇਕ ਕੇ ਕਹਿ ਗਏ ਕਿ ਅੱਜ ਤੋਂ ਬਾਅਦ ਤੁਹਾਡਾ ਗੁਰੂ ਇਹ ਹੈ, ਸਾਨੂੰ ਉਹਦੇ ਲੜ ਲਾ ਗਏ, ਉਹਦੀ ਬੇਅਦਬੀ ਦਾ ਅੱਜ ਹਿਸਾਬ ਕਿਉਂ ਨਹੀਂ ਦੱਸਦਾ? ਤੁਸੀਂ ਦੇਖੋ ਤਲਵੰਡੀ ਸਾਬੋ, ਮੈਨੂੰ ਨਹੀਂ ਪਤਾ ਕਾਗਜ਼ਾਂ 'ਚ ਲਗਾਈ ਹੈ ਕਿ ਨਹੀਂ, ਲੇਕਿਨ ਸਾਰੇ ਤੁਹਾਡੇ ਚੈਨਲਾਂ ਤੇ ਚੱਲ ਰਿਹਾ ਹੈ। ਲੋਕਾਂ ਨੂੰ ਤਾਂ ਇਹੀ ਮੈਸੇਜ ਆ ਰਿਹਾ ਹੈ ਕਿ ਅੱਜ ਤਲਵੰਡੀ ਸਾਬੋ ਦੇ ਵਿੱਚ ਦਫਾ 144 ਲੱਗੀ ਵੀ ਹੈ। ਜਦੋਂ ਸਿੱਖ ਕੌਮ ਦਾ ਐਡਾ ਮਹੱਤਵਪੂਰਨ ਦਿਨ ਹੋਵੇ, ਉੱਥੇ ਮੇਲੇ ਲੱਗਦੇ ਹੋਣ, ਆਜ਼ਾਦੀ ਤੋਂ ਬਾਅਦ ਅੱਜ ਤੱਕ ਨਹੀਂ ਹੋਇਆ, ਅੱਜ ਪਹਿਲੀ ਵਾਰ ਹੋਇਆ। ਮੁੱਕਰ ਜਾਣਗੇ ਹੁਣ, ਕਿਉਂਕਿ ਮੁੱਕਰਨਾ ਇਹਨਾਂ ਨੂੰ ਆਉਂਦਾ ਹੈ। ਪਰ ਮੈਂ ਹੁਣੇ ਜੇ ਇੱਕ ਟੀਵੀ ਤੇ ਵੀ ਸੁਣਿਆ, ਸਾਰੇ ਟੀਵੀਆਂ ਤੇ ਚੱਲ ਰਿਹਾ ਕਿ ਜੀ ਉੱਥੇ 144 ਲਵਾਤੀ, ਨਾ ਜਾਓ ਉੱਥੇ, ਤਾਂ ਕਿ ਉੱਥੇ ਲੋਕ ਜਾਣ ਨਾ। ਉਹ ਯਾਰ, ਗੁਰੂਆਂ ਦੇ ਘਰ ਮੱਥਾ ਟੇਕਣ ਤੋਂ ਵੀ ਬੰਦ ਕਰਦਾ ਹੁਣ ਤੁਸੀਂ ਸਾਨੂੰ, ਜਿਨ੍ਹਾਂ ਦਾ ਦੋ ਛੋਟੇ ਛੋਟੇ NSA ਲਗਾਤੀ, ਤੁਸੀਂ ਉਹਨਾਂ ਦੇ 307 ਬਣਾਓ, ਜਿਹੜਾ ਉਹਨਾਂ ਦਾ ਜੁਰਮ ਹੈ, ਜੋ ਬਕੂਗਾ ਉਹਦੇ ਮੁਤਾਬਕ। ਸੋ ਅਗਲੀ ਗੱਲ, ਅੱਜ ਅੰਬੇਦਕਰ ਸਾਹਿਬ ਦਾ ਦਿਨ ਹੈ। ਮੈਂ ਕੱਲ ਪੰਜ ਇਸ਼ੂ ਦਲਿਤ ਸਮਾਜ ਦੇ ਚੱਕੇ। ਸਿੱਖ ਕੌਮ ਦੇ ਮੁੱਦਿਆਂ ਤੋਂ ਬਾਅਦ ਮੈਂ ਕਿਸਾਨੀ ਦੀ ਗੱਲ ਕਰੀ, ਪਹਿਲਾਂ ਉਹ ਕਰ ਲਾਂ। ਅਸੀਂ ਮੁਆਵਜ਼ਾ 17,000 ਪਲੱਸ, 17,000 ਕਿਸਾਨ ਨੂੰ, 1700 ਰੁਪਈਆ ਮਜ਼ਦੂਰ ਨੂੰ ਦਿੱਤਾ ਹੈ। ਜਦ ਸਾਡੀ 117 ਦਿਨ ਸਰਕਾਰ ਰਹੀ, ਨਰਮੇ ਦੀ ਫਸਲ ਖਰਾਬ ਹੋਈ, ਮੈਂ ਮੌਕੇ ਤੇ ਗਿਆ, ਗੁਲਾਬੀ ਸੁੰਡੀ ਪਈ, ਅਸੀਂ 17,000 ਮੁਆਵਜ਼ਾ ਦਿੱਤਾ। ਮੈਂ ਤਾਂ ਮਜ਼ਦੂਰ ਦਾ ਬੰਦਾ ਹਾਂ, ਮੈਂ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਗਰੀਬ ਪਰਿਵਾਰ ਜੰਮਿਆ, ਜਿਹਦੇ ਰਹਿਬਰ ਦਾ ਅੱਜ ਅੰਬੇਦਕਰ ਦਾ ਦਿਨ ਹੈ। ਤੇ ਮੈਂ ਜੇ 17,000 ਦਿੱਤਾ ਹੈ, ਨਾਲ 1700 ਰੁਪਈਆ ਮਜ਼ਦੂਰ ਨੂੰ ਵੀ ਦਿੱਤਾ, 18,500 ਦਿੱਤਾ ਹੈ ਚੋਗਿਆਂ ਨੂੰ, ਉਹ ਜਿਹੜੇ ਚੁਗਦੇ ਹੈ, ਚੁਗਾਵੇ ਹੈ ਜਿਹੜੇ ਨਰਮੇ ਦੇ। ਤੇ ਇਹ ਬੰਦਾ ਕਹਿ ਰਿਹਾ ਕਿ ਜੀ ਮੈਂ 12,000 ਤੋਂ ਵਧਾ ਕੇ 15,000 ਕਰਤਾ। ਤੂੰ 18,500 ਤੋਂ ਵਧਾ ਜੇ ਵਧਾਉਣਾ 18,700 ਤੋਂ। ਤੂੰ ਕਹਿੰਦਾ ਮੈਂ ਕਿਸਾਨ ਦਾ ਮੁੰਡਾ ਹਾਂ, ਤੇ ਦਿੱਲੀ ਵਾਲੇ ਤੇਤੋਂ ਰੋਜ਼ ਕਿਸਾਨਾਂ ਨੂੰ ਕਟਾਉਂਦੇ ਐ। ਤੂੰ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਹਾਂ, ਤੇ ਰੋਜ਼ ਮਾਸਟਰਾਂ ਨੂੰ ਕਟਾਉਂਦੇ ਐ। ਇਹ ਤੂੰ ਮਾਸਟਰ ਹੈ, ਇਹ ਕਿਸਾਨ ਹੈ ਤੂੰ?
ਸੋ ਮੈਂ ਕਿਸਾਨਾਂ ਦੀ ਗੱਲ ਕੀਤੀ ਹੈ, ਮੈਨੂੰ ਉਹਦਾ ਜਵਾਬ ਦੇਵੇ। ਉੱਥੇ ਦਾ ਜਿਹੜਾ ਨੋਟਿਸ ਆਇਆ, ਫੜ ਲਾ, ਮੈਂ ਜਾਊਂਗਾ, ਫੜ ਕੇ ਅੰਦਰ ਦਵੇ ਮੈਨੂੰ, ਉਹ ਵੀ ਦੱਸਾਂਗਾ ਮੇਰੇ ਪਾਸ ਕਿਆ ਹੈ। ਮੈਂ ਅੱਗੇ ਆਉਂਦਾ, ਲੇਕਿਨ ਮੈਂ ਇਸ਼ੂ ਜਿਹੜੇ ਆ ਉਹ ਬਰੀਫਲੀ ਇੱਕ ਇੱਕ ਲਾਈਨ ਦੇ ਵਿੱਚ, ਮੇਰੇ ਲੀਡਰਾਂ ਨੇ ਮੈਨੂੰ ਕਿਹਾ ਕਿ ਮੈਂ ਕੱਲ੍ਹ ਵਾਲੇ ਇਸ਼ੂ ਤੁਹਾਨੂੰ ਦੱਸਾਂ। ਅਗਲਾ, ਮੈਂ ਕੱਲ੍ਹ ਕੀਤੀ ਸਿੱਖੀ ਦੀ ਗੱਲ, ਜਥੇਦਾਰ ਸਾਹਿਬ ਦੀ ਗੱਲ, ਬੇਅਦਬੀ ਦੀ ਗੱਲ, ਕਿਸਾਨੀ ਦੀ ਗੱਲ, ਤੇ ਅਗਲੀ ਪ੍ਰੈਸ ਕਾਨਫਰੰਸ ਕੱਲ੍ਹ ਹੀ ਮੈਂ ਗੱਲ ਕੀਤੀ ਹੈ ਕਿ ਜੀ ਤੁਸੀਂ ਅੱਜ ਅੰਬੇਦਕਰ ਸਾਹਿਬ ਦਾ ਦਿਨ ਹੈ, ਅਸੀਂ ਕਪੂਰਥਲਾ ਯੂਨੀਵਰਸਿਟੀ ਦੇ ਵਿੱਚ 150 ਕਰੋੜ ਰੁਪਈਆ ਲਗਾ ਕੇ, 100 ਜਾਂ 150 ਕਾਗਜ਼ਾਂ ਵਿੱਚ ਹੈ, ਪੈਸੇ ਅਲੱਗ ਰੱਖੇ ਹੋਏ ਹੈ, 100 ਏਕੜ ਜ਼ਮੀਨ ਅਸੀਂ ਖਰੀਦਣ ਵਾਸਤੇ ਮਤਾ ਪਾਇਆ, ਕੈਬਨਿਟ ਦੇ ਵਿੱਚ ਪਾਸ ਕੀਤਾ, ਉੱਥੇ ਦੀ ਯੂਨੀਵਰਸਿਟੀ ਦੇ ਵਿੱਚ ਪਾਸ ਕੀਤਾ, ਤੇ ਅੱਜ ਉਹ ਨੀਂਹ ਪੱਥਰ ਆ, ਉਸ ਤੋਂ ਬਾਅਦ ਅੱਜ ਤੱਕ ਕੁਝ ਨਹੀਂ ਕੀਤਾ। ਬਈ ਤੁਹਾਨੂੰ ਕਿਆ ਹੱਕ ਹੈ ਪਿੱਛੇ ਅੰਬੇਦਕਰ ਸਾਹਿਬ ਦੀ ਫੋਟੋ ਲਾਉਣ ਦਾ? ਅੱਜ ਦੇ ਦਿਨ ਮੈਂ ਪੁੱਛਣਾ ਚਾਹੁੰਦਾ, ਕਿਆ ਹੱਕ ਹੈ ਤੁਹਾਨੂੰ ਅੰਬੇਦਕਰ ਦੀ ਗੱਲ ਕਰਨ ਦਾ, ਜੇ ਤੁਸੀਂ ਉਹਦਾ ਜਿਹੜਾ ਮਿਊਜ਼ੀਅਮ ਹੈ ਇੱਕ ਸਾਲ ਦੇ ਵਿੱਚ ਸ਼ੁਰੂ ਨਹੀਂ ਕੀਤਾ? ਤੁਹਾਡਾ ਦਲਿਤ ਵਿਰੋਧੀ ਚਿਹਰਾ ਸਾਹਮਣੇ ਆਇਆ ਹੈ। ਅਗਲੀ ਗੱਲ ਵੀ ਗੁਰੂ ਭਗਵਾਨ ਵਾਲਮੀਕ ਜੀ ਦੀ, ਅਸੀਂ ਉਹਨਾਂ ਦੀ ਸਿੱਖਿਆਵਾਂ ਤੇ, ਉਹਨਾਂ ਦੇ ਜੀਵਨ ਤੇ ਅੰਮ੍ਰਿਤਸਰ ਦੇ ਵਿੱਚ ਭਗਵਾਨ ਵਾਲਮੀਕ ਤੀਰਥ ਦੀ ਜਗ੍ਹਾ ਤੇ ਇੱਕ ਪਨੋਰਮਾ ਬਣਾਉਣਾ ਪਾਸ ਕੀਤਾ, ਠੇਕੇ ਨੂੰ ਪੈਸੇ ਦਿੱਤੇ, ਠੇਕੇਦਾਰ ਨਿਯੁਕਤ ਕਰਤਾ, ਕੰਮ ਸ਼ੁਰੂ ਹੋ ਗਿਆ, ਉਸੇ ਦਿਨ ਰੋਕਤਾ ਜਿੱਦਣ ਸਰਕਾਰ ਆਈ। ਇਹ ਭਗਵਾਨ ਵਾਲਮੀਕ ਦੇ ਵੀ ਵਿਰੋਧੀ ਹੋ ਗਏ। ਕਿਆ ਵੈਰ ਹੈ ਇਹਨਾਂ ਦਾ ਭਗਵਾਨ ਵਾਲਮੀਕ ਜੀ ਦੇ ਨਾਲ? ਕਿਆ ਵੈਰ ਹੈ ਇਹਨਾਂ ਦਾ ਗੁਰੂ ਰਵਿਦਾਸ ਜੀ ਦੇ ਨਾਲ? ਮੈਨੂੰ ਦੱਸ ਤਾਂ ਦਵੇ ਭਗਵੰਤ ਮਾਨ ਔਰ ਕੇਜਰੀਵਾਲ। ਤੁਸੀਂ ਦੇਖੋ, ਮੈਂ 25 ਕਰੋੜ ਰੁਪਈਆ ਦੇ ਕੇ ਆਇਆ ਡੇਰਾ ਬੱਲਾਂ ਦੇ ਵਿੱਚ ਗੁਰੂ ਰਵਿਦਾਸ ਅਧਿਐਨ ਸੈਂਟਰ ਬਣਾਉਣ ਵਾਸਤੇ। ਉਹ 25 ਕਰੋੜ ਰੁਪਈਆ ਜਿਸ ਦਿਨ ਇਹਨਾਂ ਦੀ ਸਰਕਾਰ ਆ ਗਈ, ਵਿਆਜ ਸਮੇਤ ਬੈਂਕ ਚੋਂ ਵਾਪਸ ਮੰਗਾ ਲਿਆ। ਅੱਜ ਇੱਕ ਸਾਲ ਹੋ ਗਿਆ ਜਦ ਚੌਧਰੀ ਸਾਹਿਬ ਦੀ ਡੈਥ ਹੋਈ, ਇਲੈਕਸ਼ਨ ਸ਼ੁਰੂ ਹੋਇਆ, ਉਹੀ 25 ਕਰੋੜ ਰੁਪਈਏ ਦਾ ਚੈੱਕ ਦੁਬਾਰੇ ਲੈ ਕੇ ਪਹੁੰਚ ਗਏ। ਚੈੱਕ ਵੀ ਨਹੀਂ ਲੈ ਗਏ, ਇੱਕ ਫੱਟਾ ਜਿਹਾ ਲੈ ਗਏ, ਲੇਕਿਨ ਡਰਾਮਾ ਕਰਕੇ ਆ ਗਏ। ਅੱਜ ਵੀ ਕਰ ਲਿਆ, ਅਸੀਂ ਚੰਨੀ ਨੂੰ ਅੰਦਰ ਨਹੀਂ ਦੇਵਾਂਗੇ, ਨਹੀਂ ਤਾਂ ਅਸੀਂ ਦੇਣਾ ਹੀ ਦੇਣਾ। ਇਹ ਹਾਲਾਤ ਹੈ ਪੰਜਾਬ ਦੇ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।